ਨੇ ਕੀਤੀ ਜਿੱਤ ਦਰਜ ਤੇ ਸੰਗਤ ਦੇਖੋ ਕਿੱਦਾਂ ਢੋਲ ਤੇ ਨੱਚਦੀ ਹੋਈ ਤੇ ਬਾਈ ਜੀ ਜੋ ਹੁਣੇ ਹੁਣੇ ਅੰਦਰ ਗਏ ਆ।
ਇਹਨਾਂ ਦੀ ਬਦੌਲਤ ਹੀ ਆ ਜੀ, ਜਿਹੜੇ ਲੋਕ ਪਿਆਰ ਦੇ ਰਹੇ ਆ, ਇੱਥੇ ਆਏ ਆ, ਪਿਆਰ ਕਰਦੇ ਆ, ਇਹਨਾਂ ਕਰਕੇ ਮੈਂ ਆ, ਮੇਰੇ ਕਰਕੇ ਇਹ ਨਹੀਂ। ਤੇ ਆਬਵੀਅਸਲੀ ਇਹ ਮ, ਇਹਨਾਂ ਦੀ ਖੁਸ਼ੀ ਆ ਜੀ, ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਆ, ਸ਼ਾਮਲ ਹੋਣਾ।
ਪਿੰਡ ਛੱਤਿਆਣੇ ਦੇ ਵਰਕਰ ਜੋ ਖੁਸ਼ੀ ਮਨਾਉਂਦੇ ਹੋਏ ਦੇਖ ਸਕਦੇ ਹੋ ਦੀਪ ਸਿੰਘ ਜੀ।
ਤਾਂ ਪੰਜਾਬ 'ਚ ਚਾਰ ਵਿਧਾਨ ਸਭਾ ਸੀਟਾਂ ਤੇ ਹੋਈਆਂ ਜਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆ ਗਏ ਨੇ। ਆਪ ਉਮੀਦਵਾਰਾਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਚੱਬੇਵਾਲ, ਗੁਰਦਾਸਪੁਰ ਜ਼ਿਲ੍ਹੇ ਦੀ ਡੇਰਾ ਬਾਬਾ ਨਾਨਕ ਸੀਟ ਅਤੇ ਗਿੱਦੜਬਾਹਾ ਸੀਟ ਜਿੱਤੀ ਹੈ। ਚੱਬੇਵਾਲ ਤੋਂ ਆਪ ਉਮੀਦਵਾਰ ਇਸ਼ਾਂਕ ਸ਼ਰਮਾ ਨੇ ਕਾਂਗਰਸ ਦੇ ਰਣਜੀਤ ਕੁਮਾਰ ਨੂੰ ਅਠਾਈ ਹਜ਼ਾਰ ਛੇ ਸੌ ਨੱਬੇ ਵੋਟਾਂ ਨਾਲ ਹਰਾਇਆ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਜਿੱਤ ਚੁੱਕੇ ਨੇ। ਉਹਨਾਂ ਨੇ ਆਪਣੀ ਟੱਕਰ 'ਚ ਵਿਰੋਧੀ ਉਮੀਦਵਾਰ ਜਤਿੰਦਰ ਕੌਰ ਰੰਧਾਵਾ ਨੂੰ ਸਤਵੰਜਾ ਸੌ ਬਾਈ ਵੋਟਾਂ ਦੇ ਫਰਕ ਨਾਲ ਹਰਾ ਦਿੱਤਾ ਹੈ। ਇਸ ਦੌਰਾਨ ਆਮ ਆਦਮੀ ਪਾਰਟੀ ਵਰਕਰਾਂ 'ਚ ਵੱਡੀ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਉਹਨਾਂ ਵੱਲੋਂ ਜਿੱਤ ਦੀ ਖੁਸ਼ੀ 'ਚ ਨਾਅਰੇ ਲਗਾਏ ਜਾ ਰਹੇ ਨੇ।
ਦੇਖੋ ਜੀ ਢੋਲ ਦੇ ਡਗੇ ਤੇ ਸੰਗਤ ਦੇਖੋ ਕਿੱਦਾਂ ਢੋਲ ਤੇ ਨੱਚਦੀ ਹੋਈ ਤੇ ਬਾਈ ਜੀ ਜੋ ਹੁਣੇ ਹੁਣੇ
ਤਾਂ ਉਧਰ ਗਿੱਦੜਬਾਹਾ ਸੀਟ ਤੋਂ ਡਿੰਪੀ ਢਿੱਲੋਂ ਨੇ ਸੀਟ ਤੇ ਬਾਜ਼ੀ ਮਾਰ ਲਈ ਹੈ। ਉਹਨਾਂ ਦੇ ਵਰਕਰਾਂ ਵੱਲੋਂ ਜਿੱਤ ਤੋਂ ਬਾਅਦ ਨਾਅਰੇਬਾਜ਼ੀ ਕਰਦਿਆਂ ਵੱਡੇ ਜਲੂਸ ਨੂਮਾ ਜਿੱਤ ਦਾ ਜਸ਼ਨ ਮਨਾਇਆ ਗਿਆ। ਉੱਥੇ ਹੀ ਜਿੱਤ ਤੋਂ ਬਾਅਦ ਡਿੰਪੀ ਢਿੱਲੋਂ ਭਾਵੁਕ ਹੁੰਦੇ ਵੀ ਨਜ਼ਰ ਆਏ।
ਡਿੰਪੀ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜੀ, ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹੋ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ?
ਹਾਂਜੀ, ਮ, ਦੇਖੋ ਹਰ ਬੰਦੇ ਨੂੰ ਚਾਅ ਤਾਂ ਬਹੁਤ ਜ਼ਿਆਦਾ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਰੇ ਨੇ ਮਿਹਨਤ ਕੀਤੀ ਹੈ। ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਿੱਲੋਂ ਨਹੀਂ ਵੀ ਮੈਂ ਕੁਛ ਕਰਤਾ ਕਿ ਮੈਂ ਮੇਰੇ ਕੋਲੇ ਕੋਈ ਇਹੋ ਜਿਹੀ ਜਾਦੂ ਦੀ ਛਟੀ ਸੀ ਜਿਹੜਾ ਮੈਂ ਘੁਮਾਤੀ। ਇਹਨਾਂ ਦੀ ਬਦੌਲਤ ਹੀ ਆ ਜੀ, ਜਿਹੜੇ ਲੋਕ ਪਿਆਰ ਦੇ ਰਹੇ ਆ, ਇੱਥੇ ਆਏ ਆ, ਪਿਆਰ ਕਰਦੇ ਆ, ਇਹਨਾਂ ਕਰਕੇ ਮੈਂ ਆ, ਮੇਰੇ ਕਰਕੇ ਇਹ ਨਹੀਂ। ਤੇ ਆਬਵੀਅਸਲੀ ਇਹ ਮ, ਇਹਨਾਂ ਦੀ ਖੁਸ਼ੀ ਆ ਜੀ, ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਆ, ਸ਼ਾਮਲ ਹੋਣਾ। ਪਰਮਾਤਮਾ ਸੋਹਣਾ ਟਾਈਮ ਲਿਆਵੇ, ਹੋਰ ਦੋ ਤਿੰਨ ਘੰਟੇ ਆ ਜੀ, ਸਾਰਾ ਕੁਝ ਕਲੀਅਰ ਹੋ ਜਾਊਗਾ। ਸੋ ਮੈਂ ਜੋ ਵੀ ਹਾਂ ਜੀ, ਇਹਨਾਂ ਕਰਕੇ ਜੀ।
ਅੱਜ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਮਾਤਾ ਜੀ ਕੋਲੇ ਬੈਠ ਕੇ ਵੀ ਇੱਕ ਤੁਸੀਂ ਪੋਸਟ ਸਾਂਝੀ ਕੀਤੀ ਆ, ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ?
ਹਾਂਜੀ। ਸਰ ਦੇਖੋ, ਇਲੈਕਸ਼ਨ ਆ ਜੀ, ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ, ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਹੈ, ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ, ਦਿਲ ਤਾਂ ਧੜਕਦਾ ਹੀ ਹੈ। ਬਟ ਕੌਨਫੀਡੈਂਟ ਹਾਂ ਜੀ, ਬਹੁਤ ਜ਼ਿਆਦਾ ਉਮੀਦ ਆ ਵੀ ਗੱਲ
ਹੌਸਲਾ ਵਧਾਉਣ ਲਈ ਸਾਰੇ ਆ ਗਏ, ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ 'ਚ ਹੋ ਗਿਆ ਜੀ।
ਹਾਂ ਬਿਲਕੁਲ, ਉਹ ਆਪ ਦਿਖ ਹੀ ਰਿਹਾ, ਦਿਖ ਹੀ ਰਿਹਾ ਹੌਸਲਾ ਤਾਂ ਦੇਖੋ।
ਹੱਲਾਸ਼ੇਰੀ ਤਾਂ ਮਿਲ ਹੀ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਜੀ। ਜੀ।
ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਜੀ, ਹਜੇ ਦੋ ਦੋ ਰਾਊਂਡ ਹੀ ਹੋਏ ਆ।
ਜਸ਼ਨ ਮਨਾਉਣ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ? ਕਿਉਂਕਿ
ਇਹ ਕੁਝ ਨਹੀਂ ਪਤਾ ਜੀ, ਹਜੇ ਹਜੇ ਕੁਝ ਨਹੀਂ ਪਤਾ। ਹਜੇ ਪਹਿਲਾਂ ਦਸ ਬਾਰਾਂ ਹਜ਼ਾਰ ਲੀਡ ਆ ਲੈਣ ਦੋ ਜੀ, ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ, ਫਿਰ ਆਪੇ ਬਣ ਜੂਗਾ ਜੀ ਮਾਹੌਲ।
ਜੀ
ਇੱਥੇ ਕਿਹਨੇ ਪੁੱਛਣਾ ਜੀ, ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ।
ਜੀ।
ਹਾਂ,
ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ? ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹੋ ਤਾਂ ਕਿਸ ਤਰ੍ਹਾਂ ਦੀਆਂ ਭਾਵ?
ਹਜੇ ਵੀ ਕਿਤੇ ਧੜਕੂ ਚੱਲ ਰਿਹਾ।
ਹੂੰ
ਜਿੰਨਾ ਚਿਰ ਦਸ ਹਜ਼ਾਰ ਲੀਡ ਕ੍ਰਾਸ ਨਹੀਂ ਨਾ ਕਰਦੀ, ਓਨਾ ਚਿਰ ਧੜਕੂ ਰਹੂਗਾ।
ਹੂੰ ਉਮੀਦ ਹੈ ਵੀ ਦਸ ਹਜ਼ਾਰ ਪਾਰ ਕਰਨਾ ਇਸ ਵਾਰ?
ਹਾਂਜੀ ਹਾਂਜੀ, ਬਹੁਤ ਵੱਡੀ ਉਮੀਦ ਹੈ ਜੀ। ਬਹੁਤ
ਜੀ, ਬਹੁਤ ਬਹੁਤ ਧੰਨਵਾਦ। ਤਾਂ ਡਿੰਪੀ ਢਿੱਲੋ ਲਗਾਤਾਰ
ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਡਿੰਪੀ ਢਿੱਲੋ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜੀ, ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹੋ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ?
ਹਾਂਜੀ, ਮ, ਦੇਖੋ ਹਰ ਬੰਦੇ ਨੂੰ ਚਾਅ ਤਾਂ ਬਹੁਤ ਜ਼ਿਆਦਾ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਰੇ ਨਹੀਂ ਮਿਹਨਤ ਕੀਤੀ ਹੈ। ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਿੱਲੋ ਨਹੀਂ ਵੀ ਮੈਂ ਕੁਛ ਕਰਤਾ ਕਿ ਮੈਂ ਮੇਰੇ ਕੋਲੇ ਕੋਈ ਇਹੋ ਜਿਹੀ ਜਾਦੂ ਦੀ ਛਟੀ ਸੀ ਜਿਹੜਾ ਮੈਂ ਘੁਮਾਤੀ। ਇਹਨਾਂ ਦੀ ਬਦੌਲਤ ਹੀ ਆ ਜੀ, ਜਿਹੜੇ ਲੋਕ ਪਿਆਰ ਦੇ ਰਹੇ ਆ, ਇੱਥੇ ਆਏ ਆ, ਪਿਆਰ ਕਰਦੇ ਆ, ਇਹਨਾਂ ਕਰਕੇ ਮੈਂ ਆ, ਮੇਰੇ ਕਰਕੇ ਇਹ ਨਹੀਂ। ਤੇ ਆਬਵੀਅਸਲੀ ਇਹ ਮ, ਇਹਨਾਂ ਦੀ ਖੁਸ਼ੀ ਆ ਜੀ। ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਹੈ, ਸ਼ਾਮਲ ਹੋਣਾ। ਪਰਮਾਤਮਾ ਸੋਹਣਾ ਟਾਈਮ ਲਿਆਵੇ, ਹੋਰ ਦੋ ਤਿੰਨ ਘੰਟੇ ਆ ਜੀ, ਸਾਰਾ ਕੁਝ ਕਲੀਅਰ ਹੋ ਜਾਊਗਾ। ਸੋ ਮੈਂ ਜੋ ਵੀ ਹਾਂ ਜੀ, ਇਹਨਾਂ ਕਰਕੇ ਜੀ।
ਅੱਜ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਮਾਤਾ ਜੀ ਕੋਲੇ ਬੈਠ ਕੇ ਵੀ ਇੱਕ ਤੁਸੀਂ ਪੋਸਟ ਸਾਂਝੀ ਕੀਤੀ ਆ, ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ?
ਹਾਂਜੀ। ਸਰ ਦੇਖੋ, ਇਲੈਕਸ਼ਨ ਆ ਜੀ, ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ, ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ ਜੋ ਵੀ ਹੈ, ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ, ਦਿਲ ਤਾਂ ਧੜਕਦਾ ਹੀ ਹੈ।
ਹੂੰ ਬਿਲਕੁਲ।
ਬਟ ਕੌਨਫੀਡੈਂਟ ਹਾਂ ਜੀ, ਬਹੁਤ ਜ਼ਿਆਦਾ ਉਮੀਦ ਆ ਵੀ ਗੱਲ ਹੀ ਕੋਈ ਨਹੀਂ।
ਹੌਸਲਾ ਵਧਾਉਣ ਲਈ ਸਾਰੇ ਆ ਗਏ, ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ 'ਚ ਹੋ ਗਿਆ ਜੀ।
ਹਾਂ ਬਿਲਕੁਲ, ਉਹ ਆਪ ਦਿਖ ਹੀ ਰਿਹਾ, ਦਿਖ ਹੀ ਰਿਹਾ।
ਜੀ
ਹੌਸਲਾ ਤਾਂ ਦੇਖੋ ਅਮ ਹੱਲਾਸ਼ੇਰੀ ਤਾਂ ਮਿਲ ਹੀ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਜੀ। ਜੀ।
ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਜੀ, ਹਜੇ ਦੋ ਦੋ ਰਾਊਂਡ ਹੀ ਹੋਏ ਆ।
ਜਸ਼ਨ ਮਨਾਉਣ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ? ਕਿਉਂਕਿ
ਇਹ ਕੁਝ ਨਹੀਂ ਪਤਾ ਜੀ, ਹਜੇ ਹਜੇ ਕੁਝ ਨਹੀਂ ਪਤਾ। ਹਜੇ ਪਹਿਲਾਂ ਦਸ ਬਾਰਾਂ ਹਜ਼ਾਰ ਲੀਡ ਆ ਲੈਣ ਦੋ ਜੀ, ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ, ਫਿਰ ਆਪੇ ਬਣ ਜੂਗਾ ਜੀ ਮਾਹੌਲ।
ਜੀ
ਇੱਥੇ ਕਿਹਨੇ ਪੁੱਛਣਾ ਜੀ, ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ।
ਜੀ।
ਹਾਂ,
ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ? ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹੋ ਤਾਂ ਕਿਸ ਤਰ੍ਹਾਂ ਦੀਆਂ ਭਾਵ?
ਹਜੇ ਵੀ ਕਿਤੇ ਧੜਕੂ ਚੱਲ ਰਿਹਾ।
ਹੂੰ
ਜਿੰਨਾ ਚਿਰ ਦਸ ਹਜ਼ਾਰ ਲੀਡ ਕ੍ਰਾਸ ਨਹੀਂ ਨਾ ਕਰਦੀ, ਓਨਾ ਚਿਰ ਧੜਕੂ ਰਹੂਗਾ।
ਹੂੰ ਉਮੀਦ ਹੈ ਵੀ ਦਸ ਹਜ਼ਾਰ ਪਾਰ ਕਰਨਾ ਇਸ ਵਾਰ?
ਹਾਂਜੀ ਹਾਂਜੀ, ਬਹੁਤ ਵੱਡੀ ਉਮੀਦ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ।
ਤਾਂ ਡਿੰਪੀ ਢਿੱਲੋ ਲਗਾਤਾਰ ਡਿੰਪੀ ਢਿੱਲੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਤਾਂ ਦੱਸ ਦਈਏ ਕਿ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਜਿਮਨੀ ਚੋਣਾਂ ਹੋਈਆਂ ਸੀ, ਜਿਨ੍ਹਾਂ ਦੇ ਨਤੀਜਿਆਂ ਦਾ ਐਲਾਨ ਅੱਜ ਹੋ ਚੁੱਕਿਆ ਹੈ। ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਬਾਜ਼ੀ ਮਾਰੀ ਹੈ, ਜਦਕਿ ਚੌਥੀ ਸੀਟ ਬਰਨਾਲਾ 'ਚ ਕਾਂਗਰਸੀ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਇੱਕੀ ਸੌ ਸੰਤਾਲੀ ਵੋਟਾਂ ਦੇ ਨਾਲ ਜੇਤੂ ਰਹੇ ਨੇ। Bureau report, Central Punjab T V.